ਸੀਆਈਐਸਐਫ ਦੀ ਜਿਹੜੀ ਭਾਖੜਾ ਡੈਮ ਤੇ ਤਾਇਨਾਤੀ ਦੀ ਗੱਲ ਕੀਤੀ ਗਈ ਹੈ, ਅੱਜ ਵਿਧਾਨ ਸਭਾ ਦੇ ਵਿੱਚ ਇੱਕ ਮਤਾ ਲਿਆਂਦਾ ਗਿਆ ਕਿ ਅਸੀਂ ਸੀਆਈਐਸਐਫ ਦੀ ਭਾਖੜਾ ਡੈਮ ਦੇ ਉੱਤੇ ਵਿਰੋਧ ਤਾਇਨਾਤੀ ਦਾ ਵਿਰੋਧ ਕਰਦੇ ਹਾਂ। ਵਿਰੋਧ ਇਸ ਲਈ ਕਰਦੇ ਹਾਂ ਅਸੀਂ ਕਿਉਂਕਿ ਪਿਛਲੇ ਸੱਤਰ ਸਾਲਾਂ ਤੋਂ ਜਿਹੜੀ ਭਾਖੜਾ ਡੈਮ ਦੀ ਸੁਰੱਖਿਆ ਦਾ ਜ਼ਿੰਮਾ ਪੰਜਾਬ ਪੁਲਿਸ ਸੰਭਾਲ ਰਹੀ ਹੈ ਤੇ ਸੱਤਰ ਸਾਲਾਂ ਦੇ ਵਿੱਚ ਅੱਜ ਤੱਕ ਕੋਈ ਅਜਿਹੀ ਘਟਨਾ ਨਹੀਂ ਵਾਪਰੀ, ਅਜਿਹਾ ਕੋਈ ਕੰਮ ਨਹੀਂ ਹੋਇਆ ਕਿ ਸਾਨੂੰ ਉੱਥੋਂ ਪੰਜਾਬ ਪੁਲਿਸ ਨੂੰ ਹਟਾ ਕੇ ਸੀਆਈਐਸਐਫ ਲਾਉਣ ਦੀ ਜ਼ਰੂਰਤ ਪੈ ਜੇ। ਭਾਖੜਾ ਡੈਮ ਅਤੀ ਸੰਵੇਦਨਸ਼ੀਲ ਹੈ ਤੇ ਬਹੁਤ ਲੜਾਈਆਂ ਵੀ ਹੋਈਆਂ। ਉੱਨੀ ਸੌ ਬਾਹਠ ਦੀ ਗੱਲ ਕਰ ਲਾਂ, ਉੱਨੀ ਸੌ ਪੈਂਹਠ ਦੀ ਗੱਲ ਕਰ ਲਾਂ, ਉੱਨੀ ਸੌ ਇਕਹੱਤਰ ਦੀ ਗੱਲ ਕਰ ਲਈਏ, ਉੱਨੀ ਸੌ ਨੜਿਨਵੇਂ ਦੀ ਗੱਲ ਕਰ ਲਈਏ ਜਾਂ ਹੁਣ ਦੋ ਹਜ਼ਾਰ ਪੱਚੀ ਦੀ ਗੱਲ ਕਰ ਲਈਏ, ਪਾਕਿਸਤਾਨ ਦੇ ਨਾਲ ਬਹੁਤ ਲੜਾਈਆਂ ਹੋਈਆਂ, ਬਹੁਤ ਕੁਝ ਹੋਇਆ, ਪਰ ਕਦੇ ਵੀ ਇਸ ਤਰ੍ਹਾਂ ਦੀ ਘਟਨਾ ਨਹੀਂ ਹੋਈ ਕਿ ਪੰਜਾਬ ਪੁਲਿਸ ਨੂੰ ਉੱਥੋਂ ਹਟਾਉਣ ਦੀ ਗੱਲ ਕੀਤੀ ਜਾਵੇ। ਸੋ ਸੀਆਈਐਸਐਫ ਲਾਉਣ ਦੇ ਨਾਲ ਕਰੀਬ ਉਣੰਜਾ ਪੁਆਇੰਟ ਬੱਤੀ ਕਰੋੜ ਰੁਪਈਆ ਸਾਲਾਨਾ ਜਿਹੜਾ ਪੰਜਾਬ ਸਰਕਾਰ ਤੇ ਬੋਝ ਪੈਣ ਵਾਲਾ ਹੈ, ਤੇ ਉਹ ਬੋਝ ਸਰਕਾਰ ਕਿਉਂ ਝੱਲੇ? ਕਿਉਂਕਿ ਜਿਹੜੀ ਪੰਜਾਬ ਪੁਲਿਸ ਹੈ ਉਹ ਦੇਸ਼ ਦੀਆਂ ਜਿਹੜੀਆਂ ਬਿਹਤਰੀਨ ਪੁਲਿਸ ਨੇ ਉਹਨਾਂ ਦੇ ਵਿੱਚ ਉਹਦਾ ਨਾਂ ਆਉਂਦਾ ਹੈ। ਤੇ ਪੰਜਾਬ ਪੁਲਿਸ ਜਿਹਨੇ ਬਹੁਤ ਬਹਾਦਰੀ ਦੇ ਨਾਲ ਪੰਜਾਬ ਦੇ ਉੱਤੇ ਜਦ ਵੀ ਕੋਈ ਸਮੱਸਿਆ ਹੋਈ ਤਾਂ ਬਹੁਤ ਡਟ ਕੇ ਮੁਕਾਬਲਾ ਕੀਤਾ। ਅੱਤਵਾਦ ਦਾ ਸਮਾਂ ਇੱਕ ਅਜਿਹਾ ਸਮਾਂ ਸੀ ਜਦੋਂ ਸਾਰਾ ਦੇਸ਼ ਚਿੰਤਤ ਸੀ, ਪਰ ਅੱਤਵਾਦ ਦਾ ਮੁਕਾਬਲਾ ਸਾਡੇ ਪੰਜਾਬ ਦੀ ਬਹਾਦਰ ਪੁਲਿਸ ਨੇ ਆਪਣਾ ਬਹੁਤ ਕੁਝ ਉਹਦੇ ਵਿੱਚ ਗਵਾਇਆ ਵੀ, ਨੁਕਸਾਨ ਵੀ ਹੋਇਆ, ਪਰ ਪੰਜਾਬ ਦੇ ਉੱਤੇ ਕੋਈ ਆਂਚ ਨਹੀਂ ਆਉਣ ਦਿੱਤਾ, ਬਹੁਤ ਡਟ ਕੇ ਮੁਕਾਬਲਾ ਕੀਤਾ ਉਸ ਚੀਜ਼ ਦਾ। ਤੇ ਪੰਜਾਬ ਪੁਲਿਸ ਤੇ ਅਸੀਂ ਮਾਣ ਕਰਦੇ ਹਾਂ। ਤੇ ਬੀਐਸਐਫ ਵੀ ਇੱਥੋਂ ਤੱਕ ਕਿ ਬੀਐਸਐਫ ਨੇ ਵੀ ਸਾਨੂੰ ਲਿਖ ਕੇ ਦਿੱਤਾ ਕਿ ਪੰਜਾਬ ਦੇ ਹੋਮ ਗਾਰਡ ਦੇ ਵਿੱਚ ਭਰਤੀ ਕੀਤੀ ਜਾਵੇ ਜਿਹੜੀ ਸਾਡੇ ਨਾਲ ਉੱਥੇ ਮਦਦ ਕਰੇ। ਸੋ ਸੀਆਈਐਸਐਫ ਦੀ ਜਿਹੜੀ ਤਾਇਨਾਤੀ ਆ, ਇਹਦੇ ਲਈ ਸਦਨ ਵੀ ਚਿੰਤਤ ਸੀ ਤੇ ਪੂਰਾ ਪੰਜਾਬ ਚਿੰਤਤ ਸੀ। ਸੀਆਈਐਸਐਫ ਦੀ ਤਾਇਨਾਤੀ ਅਸਲ 'ਚ ਲੋੜ ਕਿਉਂ ਪਈ ਹੈ? ਇਹ ਸਿਰਫ ਉੱਥੇ ਡੈਮ ਦੀ ਸੁਰੱਖਿਆ ਦੇ ਲਈ ਨਹੀਂ, ਬਲਕਿ ਕੇਂਦਰ ਸਰਕਾਰ ਨੇ ਇੱਕ ਚਾਲ ਦੇ ਤਹਿਤ ਡੈਮ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਕੇਂਦਰ ਦੀ ਸਰਕਾਰ ਦੁਆਰਾ ਹਰਿਆਣਾ ਸਰਕਾਰ ਦੀ ਮਦਦ ਕਰਨ ਦੇ ਲਈ ਪੰਜਾਬ ਦੇ ਪਾਣੀਆਂ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਗਈ, ਤਾਂ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਉਸ ਗੱਲ ਦਾ ਡਟ ਕੇ ਮੁਕਾਬਲਾ ਕੀਤਾ। ਅਸੀਂ ਉੱਤੇ ਪਹਿਰਾ ਦਿੱਤਾ, ਸੈਸ਼ਨ ਬੁਲਾਇਆ ਤੇ ਸੈਸ਼ਨ ਬੁਲਾ ਕੇ ਅਸੀਂ ਜੋ ਇੱਥੇ ਗੱਲ ਕੀਤੀ, ਬੇਸ਼ੱਕ ਸਰਬਸੰਮਤੀ ਦੇ ਨਾਲ ਗੱਲ ਕਹੀ ਗਈ ਉੱਤੇ, ਪਰ ਕਿਸੇ ਨੇ ਸਾਡਾ ਡੈਮ ਦੇ ਉੱਤੇ ਜੇ ਪਹਿਰਾ ਦੇਣਾ ਪਿਆ, ਉੱਥੇ ਜਾ ਕੇ ਕਿਸੇ ਨੇ ਸਾਥ ਨਹੀਂ ਦਿੱਤਾ। ਸੋ ਅਸੀਂ ਆਪਣੇ ਪਾਣੀਆਂ ਦੀ ਬਚਤ ਕੀਤੀ, ਅਸੀਂ ਕਿਸੇ ਦੂਸਰੇ ਸੂਬੇ ਨਾਲ ਲੜਾਈ ਨਹੀਂ ਕੀਤੀ। ਹਰਿਆਣਾ ਆਪਣਾ ਪਾਣੀ ਸੀ ਜਿਹੜਾ ਪਹਿਲਾਂ ਹੀ ਦੋ ਪੁਆਇੰਟ ਅੱਠ ਨੌਂ ਸੱਤ ਜਿਹੜਾ ਉਹਨਾਂ ਦਾ ਪਾਣੀ ਹਿੱਸਾ ਸੀ, ਉਹਦੇ ਅਗੇਂਸਟ ਤਿੰਨ ਪੁਆਇੰਟ ਜ਼ੀਰੋ ਸੱਤ ਐਮ ਐਫ ਪਾਣੀ ਉਹ ਯੂਟੀਲਾਈਜ਼ ਕਰ ਚੁੱਕਿਆ ਸੀ। ਸੋ ਅਸੀਂ ਆਪਣੇ ਪਾਣੀਆਂ ਦੀ ਰਾਖੀ ਕੀਤੀ ਸੀ, ਪਰ ਸੀਆਈਐਸਐਫ ਦੀ ਤਾਇਨਾਤੀ ਉਹਨਾਂ ਨੇ ਸਿਰਫ ਇਸ ਗੱਲ ਦੇ ਲਈ ਹੁਣ ਕੀਤੀ ਹੈ ਕਿ ਅਸੀਂ ਉੱਥੇ ਜ਼ਬਰਦਸਤੀ ਕਬਜ਼ਾ ਕਰ ਸਕੀਏ, ਅਸੀਂ ਉੱਥੇ ਜਦੋਂ ਜੀ ਚਾਹੇ ਪਾਣੀ ਨੂੰ ਲੁੱਟ ਸਕੀਏ। ਇਹ ਸਾਨੂੰ ਕਤਈ ਮਨਜ਼ੂਰ ਨਹੀਂ ਸੀ, ਕਿਉਂਕਿ ਪਾਣੀ ਸਾਡੀ ਜਿੰਦ ਜਾਨ ਆ। ਦੇ ਪੰਜਾਬ ਹੈ ਜਿਹੜਾ ਉਹ ਖੇਤੀ ਪ੍ਰਧਾਨ ਸੂਬਾ ਹੈ, ਅਸੀਂ ਖੇਤੀ 'ਤੇ ਡਿਪੈਂਡ ਕਰਦੇ ਹਾਂ ਅਤੇ ਸਾਨੂੰ ਪਾਣੀ ਦੀ ਹਰ ਸਮੇਂ ਜ਼ਰੂਰਤ ਹੈ। ਅਤੇ ਸਾਨੂੰ ਇਸ ਚੀਜ਼ ਦੀ ਵੀ ਖੁਸ਼ੀ ਹੈ, ਬੜਾ ਦੱਸਦੇ ਹੋਏ ਫਖਰ ਮਹਿਸੂਸ ਹੁੰਦਾ ਹੈ ਕਿ ਜਿਹੜਾ ਪਾਣੀ ਅਸੀਂ ਪਹਿਲਾਂ ਇੱਕੀ ਪਰਸੈਂਟ ਯੂਟੀਲਾਈਜ਼ ਕਰਦੇ ਸੀ ਪਿਛਲੀਆਂ ਸਰਕਾਰਾਂ ਦੀਆਂ ਗਲਤੀਆਂ ਕਰਕੇ, ਅੱਜ ਅਸੀਂ ਉਹ ਚੌਂਹਠ ਪਰਸੈਂਟ ਪਾਣੀ ਹੈ ਜਿਹੜਾ ਉਹ ਯੂਟੀਲਾਈਜ਼ ਕਰ ਰਹੇ ਹਾਂ। ਔਰ ਪਿਛਲੀਆਂ ਸਰਕਾਰਾਂ ਨੇ, ਭਾਵੇਂ congress ਦੀ ਸਰਕਾਰ ਸੀ, ਭਾਵੇਂ akali dal bjp ਦੀ ਸਰਕਾਰ ਸੀ, ਅਤੇ ਅਸੀਂ ਧਰਤੀ ਹੇਠਲਾ ਪਾਣੀ ਹੈ ਜਿਹੜਾ ਪੰਜਾਬ ਦਾ ਉਹ ਕੱਢਦੇ ਰਹੇ। ਔਰ ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਊਗੀ ਕਿ ਅਸੀਂ ਪੂਰੇ ਦੇਸ਼ ਦੇ ਵਿੱਚ ਪੰਜਾਬ ਐਸਾ ਸੂਬਾ ਹੈ ਜਿਹੜਾ ਧਰਤੀ ਹੇਠਲਾ ਪਾਣੀ ਸਭ ਤੋਂ ਵੱਧ ਯੂਟੀਲਾਈਜ਼ ਕਰ ਰਿਹਾ ਸੀ। ਈਵਨ ਰਾਜਸਥਾਨ ਜਿਹੜਾ ਸੋਕਾਗ੍ਰਸਤ ਮੰਨਿਆ ਜਾਂਦਾ, ਉਹ ਵੀ ਇੰਨਾ ਪਾਣੀ ਧਰਤੀ 'ਚੋਂ ਨਹੀਂ ਕੱਢਦਾ ਸੀ ਜਿੰਨਾ ਅਸੀਂ ਕੱਢਦੇ ਰਹੇ। ਇਹ ਪਿਛਲੀਆਂ ਸਰਕਾਰਾਂ ਦੀਆਂ ਗਲਤੀਆਂ ਕਰਕੇ। ਪਰ ਅਸੀਂ ਪੰਜਾਬ ਦਾ ਪਾਣੀ ਜੇ ਧਰਤੀ ਹੇਠੋਂ ਕੱਢਿਆ ਤਾਂ ਅਸੀਂ ਪੰਜਾਬ ਦਾ ਪਾਣੀ ਪੰਜਾਬ ਦੇ ਲੋਕ ਨਹੀਂ ਪੀ ਗਏ, ਅੱਸੀ ਪਰਸੈਂਟ ਪਾਣੀ ਅਸੀਂ ਦੇਸ਼ ਦੇ ਲਈ ਖਰਚ ਕੀਤਾ। ਜੇ ਦੇਸ਼ ਦੀ ਆਜ਼ਾਦੀ ਤੋਂ ਬਾਅਦ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਅਨਾਜ ਦੀ ਕਮੀ ਸੀ ਤਾਂ ਪੰਜਾਬ ਦੇ ਬਹਾਦਰ ਲੋਕਾਂ ਨੇ ਪੂਰੀ ਕੀਤੀ। ਸੋ ਅਸੀਂ ਕਹਿ ਸਕਦੇ ਹਾਂ ਕਿ ਅੱਸੀ ਪਰਸੈਂਟ ਪਾਣੀ ਅਸੀਂ ਅਨਾਜ ਦਾ ਉਤਪਾਦਨ ਕਰਕੇ, ਕਣਕ ਤੇ ਚੌਲ ਪੈਦਾ ਕਰਕੇ ਅਸੀਂ ਦੇਸ਼ 'ਤੇ ਕੁਰਬਾਨ ਕੀਤਾ ਅਤੇ ਅਸੀਂ ਦੇਸ਼ ਨੂੰ ਆਤਮ ਨਿਰਭਰ ਬਣਾਇਆ, ਅਸੀਂ ਦੇਸ਼ ਨੂੰ ਪੈਰਾਂ 'ਤੇ ਖੜ੍ਹੇ ਕੀਤਾ। ਸੋ ਅੱਜ ਉਸ ਪਾਣੀ ਨੂੰ ਜਿਹਦੇ ਲਈ ਸਾਡੇ ਨਾਲ ਹਮੇਸ਼ਾ ਧੱਕਾ ਹੁੰਦਾ ਆਇਆ, ਆਜ਼ਾਦੀ ਤੋਂ ਬਾਅਦ ਤੋਂ ਧੱਕਾ ਹੁੰਦਾ ਆਇਆ, ਜਦੋਂ ਰਾਵੀ ਬਿਆਸ ਪਾਣੀ ਦੀ ਵੰਡ ਕੀਤੀ ਸੀ ਉੱਨੀ ਸੌ ਪਚਵੰਜਾ ਦੇ ਵਿੱਚ, ਉਸ ਸਮੇਂ ਇਹ ਪਾਣੀ ਸੀ ਜਿਹੜਾ ਗੈਰ ਰਿਪੇਰੀਅਨ ਸਟੇਟਸ ਜਿਨ੍ਹਾਂ ਸਟੇਟਾਂ ਦੇ ਵਿੱਚ ਦੀ ਦਰਿਆ ਵਗਦੇ ਨੇ, ਉਹਨਾਂ ਸਟੇਟਾਂ ਦਾ ਹੱਕ ਹੁੰਦਾ ਉਹਨਾਂ ਦਰਿਆਵਾਂ ਦੇ ਪਾਣੀਆਂ 'ਤੇ, ਪਰ ਸਾਡਾ ਪਾਣੀ ਰਾਵੀ ਤੇ ਬਿਆਸ ਦਾ ਪਾਣੀ ਰਾਜਸਥਾਨ ਨੂੰ ਦਿੱਤਾ ਗਿਆ, ਹਰਿਆਣਾ ਨੂੰ ਦਿੱਤਾ ਗਿਆ। ਔਰ ਹੈਰਾਨੀ ਦੀ ਗੱਲ ਕਿ ਸਤਾਰਾਂ ਐਮ ਏ ਐਫ ਪਾਣੀ ਦੇ ਵਿੱਚੋਂ ਪੰਜਾਬ ਨੂੰ ਸਿਰਫ ਚਾਰ ਐਮ ਐਫ ਦਿੱਤਾ ਗਿਆ। ਪਰ ਪੰਜਾਬ ਦਾ ਜਿਗਰਾ ਦੇਖੋ, ਅਸੀਂ ਉਹ ਵੀ ਮੰਨ ਲਿਆ। ਤੇ ਉਸ ਤੋਂ ਬਾਅਦ ਸਾਡੇ ਨਾਲ ਧੱਕਾ ਹੋਇਆ, ਰਜੀਵ ਲੌਂਗੋਵਾਲ ਸਮਝੌਤਾ ਹੋਇਆ। ਜਦੋਂ ਸਮਝੌਤਾ ਹੋਇਆ ਸੀ ਉਹ ਉਹ 'ਚ ਤੇਰਾਂ ਪੈਰਾਗ੍ਰਾਫ ਤੇ ਤੇਰਾਂ ਮੱਦਾਂ ਤੇ ਕੇਂਦਰ ਸਰਕਾਰ ਨੇ ਆਪਣੀ ਜ਼ਿੰਮੇਵਾਰੀ ਨਿਭਾਉਣੀ ਸੀ। ਉਸ ਦੇ ਵਿੱਚ ਇੱਕ ਮੱਦ ਇਹ ਵੀ ਸੀ ਕਿ ਇੱਕ ਸਾਲ ਦੇ ਵਿੱਚ ਵਿੱਚ ਅਸੀਂ ਜਿਹੜਾ ਚੰਡੀਗੜ੍ਹ ਹੈ ਉਹ ਪੰਜਾਬ ਨੂੰ ਦੇ ਦਾਂਗੇ। ਤੇਰਾਂ ਮੱਦਾਂ ਤੇ ਕੋਈ ਵਿਚਾਰ ਨਹੀਂ ਹੋਇਆ, ਸਿਰਫ ਤੇ ਸਿਰਫ ਇੱਕ ਮੱਦ ਤੇ ਵਿਚਾਰ ਕੀਤਾ ਉਹਨਾਂ ਨੇ ਕਿ ਸਾਡਾ ਪਾਣੀ ਖੋਹਣ ਦੀ ਗੱਲ ਕੀਤੀ ਕਿ ਉੱਨੀ ਸੌ ਇਕਿਆਸੀ ਦਾ ਜੋ ਅਕੋਰਡ ਹੈ ਅਸੀਂ ਉਸ ਨੂੰ ਮੰਨਦੇ ਹਾਂ, ਹਰਿਆਣੇ ਨੂੰ ਪਾਣੀ ਦੇਤਾ ਸਾਡਾ, ਬਾਕੀ ਸਾਰੀਆਂ ਗੱਲਾਂ ਇੱਕ ਪਾਸੇ ਕਰਤੀਆਂ। ਸੋ ਇਸ ਤਰੀਕੇ ਦੇ ਨਾਲ ਹਰ ਸਮੇਂ ਪੰਜਾਬ ਦੇ ਨਾਲ ਧੱਕਾ ਕੀਤਾ ਗਿਆ, ਪੰਜਾਬ ਦੇ ਪਾਣੀ ਖੋਹੇ ਗਏ ਤੇ ਪੰਜਾਬ ਦੇ ਨਾਲ ਬੇਇਨਸਾਫੀ ਕੀਤੀ ਗਈ। ਸੋ ਅੱਜ ਇਹ ਨਵੀਂ ਬੇਇਨਸਾਫੀ ਕਰਨ ਲੱਗੇ ਸੀ ਕਿ ਅਸੀਂ ਸੀਆਈਐਸਐਫ ਉੱਤੇ ਤੈਨਾਤ ਕਰਕੇ ਅਸੀਂ ਲੋਕਾਂ ਨੇ ਉੱਥੇ ਆਪਣਾ ਪੂਰਾ ਗਲਬਾ ਕਾਇਮ ਕਰ ਲਈਏ। ਬੀਬੀਐਮਬੀ ਦੇ ਰਾਹੀਂ ਪਹਿਲਾਂ ਕੋਸ਼ਿਸ਼ ਕੀਤੀ ਤੀ ਜੋ ਫੇਲ ਹੋ ਗਈ, ਔਰ ਬੀਬੀਐਮਬੀ ਦੇ ਰਾਹੀਂ ਹੁਣ ਦੁਬਾਰਾ ਕੋਸ਼ਿਸ਼ਾਂ ਹੋ ਰਹੀਆਂ ਨੇ। ਪਰਸੋਂ ਇਹਨਾਂ ਨੇ ਲੈਟਰ ਲਿਖਿਆ ਇੱਕ, ਸਾਡੇ ਚੀਫ ਇੰਜੀਨੀਅਰ ਨੂੰ ਕਿਹਾ ਕਿ ਤੁਸੀਂ ਸੱਤ ਕਰੋੜ ਰੁਪਈਆ ਐਡਵਾਂਸ ਦੇ ਵਿੱਚ ਦਾਖਲ ਕਰੋ ਤੇ ਲਿਖ ਕੇ ਦਿਓ ਕਿ ਸੀਆਈਐਸਐਫ ਦੀ ਇੱਥੇ ਜ਼ਰੂਰਤ ਆ। ਪਰ ਉੱਥੇ ਸਾਡੇ ਅਗੇਂਸਟ ਉਹਦੇ ਸਾਡੇ ਸੈਕਟਰੀ ਸਾਹਿਬ ਨੇ ਇੱਕ ਲੈਟਰ ਲਿਖਿਆ ਕਿ ਇਸ ਮੱਦ ਨੂੰ ਜਿਹੜੀ congress ਨੇ ਪੈਦਾ ਕੀਤੀ ਸੀ ਦੋ ਹਜ਼ਾਰ ਇੱਕੀ ਦੇ ਵਿੱਚ, ਜਦੋਂ ਚੰਨੀ ਸਾਹਿਬ ਦੀ ਸਰਕਾਰ ਸੀ, ਉਦੋਂ ਇਹਨਾਂ ਨੇ ਲਿਖ ਕੇ ਦਿੱਤਾ ਸੀ ਕਿ ਸੀਆਈਐਸਐਫ ਦੀ ਜ਼ਰੂਰਤ ਹੈ। congress ਸਰਕਾਰ ਨੇ ਲਿਖ ਕੇ ਦਿੱਤਾ ਕਿ ਸਾਨੂੰ ਸੀਆਈਐਸਐਫ ਦੀ ਜ਼ਰੂਰਤ ਹੈ, ਪਰ ਅਸੀਂ ਉਸ ਮੱਦ ਨੂੰ ਸੱਤ ਸੱਤ ਦੋ ਹਜ਼ਾਰ ਪੱਚੀ ਨੂੰ ਜਿਹੜੀ ਕੈਬਨਿਟ ਦੀ ਮੀਟਿੰਗ ਹੋਈ ਸੀ ਅਸੀਂ ਉਹਦੇ 'ਚ ਰੱਦ ਕਰ ਚੁੱਕੇ ਸੀ। ਪਰ ਇਸ ਗੱਲ ਦੇ ਬਾਵਜੂਦ ਬੀਬੀਐਮਬੀ ਦੇ ਚੇਅਰਮੈਨ ਸਾਹਿਬ ਕਹਿ ਰਹੇ ਨੇ ਕਿ ਨਹੀਂ, ਉੱਥੇ ਪੈਸੇ ਭਰੋ, ਸੀਆਈਐਸਐਫ ਦੀ ਤਾਇਨਾਤੀ ਕਰੋ। ਅਸੀਂ ਉਹਦੇ ਅਗੇਂਸਟ ਚਿੱਠੀ ਲਿਖੀ ਹੈ ਕਿ ਅਸੀਂ ਉਸ ਮੱਦ ਨੂੰ ਰੱਦ ਕਰ ਚੁੱਕੇ ਹਾਂ ਤੇ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਅਸੀਂ ਇਹ ਮਤਾ ਲੈ ਕੇ ਆ ਰਹੇ ਹਾਂ। ਸੋ ਮੇਰਾ ਕਹਿਣ ਤੋਂ ਭਾਵ ਕਿ ਹਰ ਸਮੇਂ ਕੇਂਦਰ ਦੀ ਸਰਕਾਰ ਉਸ ਪੰਜਾਬ ਦੇ ਨਾਲ ਧੱਕਾ ਕਰ ਰਹੀ ਆ, ਪਾਣੀਆਂ ਦੇ ਮਸਲੇ ਤੇ ਧੱਕਾ ਕਰ ਰਹੀ ਆ, ਜਿਸ ਪੰਜਾਬ ਨੇ ਪੂਰੇ ਦੇਸ਼ ਦਾ ਢਿੱਡ ਭਰਿਆ। ਅੱਜ ਸਾਨੂੰ ਜ਼ਰੂਰਤ ਪਾਣੀ ਦੀ ਹੈ, ਤੀਹ ਐਮ ਏ ਐਫ ਪਾਣੀ ਦੀ ਪੰਜਾਬ ਨੂੰ ਜ਼ਰੂਰਤ ਹੈ। ਤੇ ਅੱਜ ਕੇਂਦਰ ਸਰਕਾਰ ਦੇ ਕੋਲੇ ਮੌਕਾ ਇੱਕ ਕਿ ਇਹਨਾਂ ਨੇ ਇੰਡਸ ਵਾਟਰ ਟ੍ਰੀਟੀ ਜਿਹੜੀ ਰੱਦ ਕੀਤੀ ਹੈ, ਕੇਂਦਰ ਸਰਕਾਰ ਨੇ ਰੱਦ ਕੀਤੀ ਹੈ, ਉਹਨੂੰ ਰੱਦ ਰਹਿਣ ਦਿੱਤਾ ਜਾਵੇ, ਕਿਸੇ ਪ੍ਰੈਸ਼ਰ ਹੇਠਾਂ ਨਾ ਆਉਣ ਤੇ ਉਹ ਚਨਾਬ ਦਰਿਆ ਦਾ ਪਾਣੀ ਹੈ ਜਿਹੜਾ ਉਹ ਪੰਜਾਬ ਨੂੰ ਦਿੱਤਾ ਜਾਵੇ। ਤੇਈ ਐਮ ਐਫ ਪਾਣੀ ਬਣਦਾ, ਉਹ ਉਹ ਪਾਣੀ ਪੰਜਾਬ ਨੂੰ ਦਿੱਤਾ ਜਾਵੇ। ਅਸੀਂ ਹਰਿਆਣਾ ਸਾਡਾ ਭਰਾ ਆ, ਹਰਿਆਣੇ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ, ਹਰਿਆਣੇ ਦੇ ਅਸੀਂ ਨਾਲ ਖੜ੍ਹੇ ਹਾਂ। ਤੇਈ ਐਮ ਐਫ ਜਿਹੜਾ ਚਨਾਬ ਦਰਿਆ ਦਾ ਪਾਣੀ ਹੈ ਸਾਨੂੰ ਦਿੱਤਾ ਜਾਵੇ। ਉਹ ਕੇਂਦਰ ਸਰਕਾਰ ਦੀਆਂ ਗਲਤੀਆਂ ਜਿਹੜੀਆਂ ਪਿਛਲੇ ਲੰਬੇ ਸਮੇਂ ਤੋਂ ਕੇਂਦਰ ਸਰਕਾਰ ਨੇ ਬੇਇਨਸਾਫੀ ਕੀਤੀ ਹੈ ਪੰਜਾਬ ਦੇ ਨਾਲ, ਅੱਜ ਇੱਕ ਸੁਧਾਰਨ ਦਾ ਮੌਕਾ ਹੈ। ਅੱਜ ਉਸ ਗੱਲ ਨੂੰ ਵਿਚਾਰਨ ਦਾ ਮੌਕਾ ਹੈ ਕਿ ਉਹ ਪੰਜਾਬ ਜਿਹੜਾ ਦੇਸ਼ ਦਾ ਤਾਜ ਹੈ, ਸਭ ਤੋਂ ਵੱਧ ਕੁਰਬਾਨੀਆਂ ਸਾਡੀਆਂ ਨੇ। ਜੇ ਦੇਸ਼ ਦੀ ਆਜ਼ਾਦੀ ਦੇ ਵਿੱਚ ਲਾਓ ਤਾਂ ਸਭ ਤੋਂ ਵੱਧ ਕੁਰਬਾਨੀਆਂ ਸਾਡੀਆਂ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਦੇਸ਼ ਨੂੰ ਆਤਮ ਨਿਰਭਰ ਅਨਾਜ ਦੇ ਮਸਲੇ 'ਚ ਬਣਾਉਣ ਦੇ ਵਿੱਚ ਸਭ ਤੋਂ ਵੱਡੀਆਂ ਕੁਰਬਾਨੀਆਂ। ਆਹ ਹੁਣ ਲੜਾਈ ਹੋਈ, ਡਰੋਨ ਸਾਡੇ ਇੱਥੇ ਗਿਰੇ, ਅੱਤਵਾਦ ਪੈਦਾ ਹੋਇਆ, ਦੂਜੇ ਦੇਸ਼ਾਂ ਨੇ ਫੈਲਾਇਆ, ਉਹਦਾ ਨੁਕਸਾਨ ਪੰਜਾਬ ਨੂੰ ਝੱਲਿਆ। ਸੋ ਐਡੇ ਧੱਕੇ ਹੁੰਦੇ ਰਹੇ। ਸੋ ਅੱਜ ਇੱਕ ਮੌਕਾ ਆਇਆ ਕਿਉਂਕਿ ਪੰਜਾਬ ਨੂੰ ਪਾਣੀ ਦੀ ਲੋੜ ਹੈ। ਸੋ ਪਾਣੀ ਚਨਾਬ ਦਰਿਆ ਦਾ ਪੰਜਾਬ ਨੂੰ ਦਿੱਤਾ ਜਾਵੇ, ਫਿਰ ਅਸੀਂ ਹਰਿਆਣੇ ਨੂੰ ਵੀ ਦੇਵਾਂਗੇ, ਦਿੱਲੀ ਨੂੰ ਦੇਵਾਂਗੇ, ਜਿੱਥੇ ਲੋੜ ਆ ਅਸੀਂ ਉੱਥੇ ਦੇਵਾਂਗੇ। ਅਸੀਂ ਘਰੇ ਨਹੀਂ ਕੋਈ ਰੱਖਣਾ, ਅਸੀਂ ਪੰਜਾਬ ਦੀ ਜ਼ਰੂਰਤ ਪੂਰੀ ਕਰਨੀ ਹੈ। ਸੋ ਇਸ ਗੱਲ ਨੂੰ ਲੈ ਕੇ ਜਿਹੜਾ ਅੱਜ ਮਤਾ ਸੀ I S F ਦੀ ਤਾਇਨਾਤੀ ਦੇ ਵਿਰੁੱਧ ਮੈਂ ਇਹ ਮਤਾ ਲੈ ਕੇ ਆਇਆ ਸੀ ਬਤੌਰ ਜਲ ਸਰੋਤ ਮੰਤਰੀ, ਤਾਂ ਮੈਨੂੰ ਇਸ ਗੱਲ ਦੀ ਵੀ ਤਸੱਲੀ ਹੈ ਕਿ ਸਾਰੇ ਸਦਨ ਨੇ ਸਰਬਸੰਮਤੀ ਦੇ ਨਾਲ ਉਸ ਮਤੇ ਨੂੰ ਪਾਸ ਕੀਤਾ ਤੇ ਸੀ I S F ਦੀ ਜਿਹੜੀ ਉਹ ਅਸੀਂ ਤਾਇਨਾਤੀ ਦਾ ਵਿਰੋਧ ਕੀਤਾ। ਬਹੁਤ ਬਹੁਤ ਧੰਨਵਾਦ।